ਤਾਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾ ਅਮਰ ਸਿੰਘ ਨੇ ਅਮਰੀਕਾ ਸਰਕਾਰ ਦੇ ਵੱਲੋਂ ਭਾਰਤੀ, ਖਾਸ ਕਰ ਪੰਜਾਬੀ ਨੌਜਵਾਨਾਂ ਨੂੰ ਹੱਥਕੜੀਆਂ ਲਗਾ ਕੇ ਅਮਰੀਕਾ ਦੇ ਫੌਜੀ ਜਹਾਜ਼ ਰਾਹੀਂ ਅੰਮ੍ਰਿਤਸਰ ਲਿਆ ਕੇ ਉਤਾਰਨ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਫੌਜੀ ਜਹਾਜ਼ ਰਾਹੀਂ ਲਿਆਂਦੇ ਗਏ ਇਹਨਾਂ ਨੌਜਵਾਨਾਂ ਨੂੰ ਹੱਥਕੜੀਆਂ ਅਤੇ ਪੈਰਾਂ ਦੇ ਵਿੱਚ ਬੇੜੀਆਂ ਬੰਨ੍ਹ ਕੇ ਜਲੀਲ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਨੌਜਵਾਨ ਕਿਸੇ ਤਰ੍ਹਾਂ ਦੇ ਕ੍ਰਿਮੀਨਲ ਨਹੀਂ ਨੇ, ਉਹ ਕਿਸੇ ਮਜਬੂਰੀ ਵੱਸ ਉੱਧਰ ਗਏ ਸੀ। ਉਹਨਾਂ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਅਮਰੀਕਾ ਤੋਂ ਲਿਆਉਣ ਦੇ ਲਈ ਆਪਣਾ ਹਵਾਈ ਜਹਾਜ਼ ਨਾ ਭੇਜਣ ਦੀ ਵੀ ਨਿਖੇਧੀ ਕੀਤੀ ਹੈ, ਜਦਕਿ ਇੱਕ ਛੋਟੇ ਜਿਹੇ ਦੇਸ਼ ਕੋਲੰਬੀਆ ਵੱਲੋਂ ਆਪਣਾ ਜਹਾਜ਼ ਅਮਰੀਕਾ ਭੇਜ ਕੇ ਉੱਥੇ ਦੇ ਨਾਗਰਿਕਾਂ ਨੂੰ ਵਾਪਸ ਲਿਆਂਦਾ ਗਿਆ ਹੈ।
ਦੇਖੋ, ਜਿਹੜਾ ਸਾਡੇ ਹਿੰਦੁਸਤਾਨੀਆਂ ਨੂੰ ਔਰ ਖਾਸ ਕਰ ਪੰਜਾਬੀਆਂ ਨੂੰ ਅ, ਅਮਰੀਕਨ ਸਰਕਾਰ ਦੁਆਰਾ ਆਪਣੇ ਫੌਜ ਦੇ ਜਹਾਜ਼ 'ਚ ਅੰਮ੍ਰਿਤਸਰ ਲਿਆ ਕੇ ਉਤਾਰਿਆ ਹੈਗਾ, ਸਾਨੂੰ ਸਾਰੀ ਪਾਰਟੀਆਂ ਨੂੰ ਔਰ ਮੈਨੂੰ ਵੀ, ਕਾਂਗਰਸ ਨੂੰ ਵੀ ਬਹੁਤ ਵੱਡੀ ਆਪੱਤੀ, ਆਬਜੈਕਸ਼ਨ ਹੈ ਇਸ ਗੱਲ ਤੇ, ਜਿਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਗਿਆ। ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਦੇ ਪੈਰਾਂ 'ਚ ਬੇੜੀਆਂ ਬੰਨੀਆਂ ਗਈਆਂ। ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਗੁੰਡੇ ਨਹੀਂ ਹੈਗੇ, ਉਹ ਕਿਸੇ ਮਜਬੂਰੀ ਕਰਕੇ ਉੱਧਰ ਗਏ ਸੀ। ਔਰ ਸਭ ਤੋਂ ਮਾੜੀ ਗੱਲ ਕੀ ਹੋਈ ਆ ਕਿ ਸਾਡੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਜੀ ਦੀ ਸਰਕਾਰ ਨੇ, ਇਹਨਾਂ ਨੇ ਉਹ ਸਾਰਾ ਕੁਝ ਹੋਣ ਦਿੱਤਾ। ਇਹਨਾਂ ਨੇ ਆਪਣਾ ਜਹਾਜ਼ ਨਹੀਂ ਭੇਜਿਆ, ਆਪਣੇ ਲੋਕਾਂ ਨੂੰ ਇੱਜ਼ਤ ਨਾਲ ਨਹੀਂ ਲੈ ਕੇ ਆਏ। ਕੋਲੰਬੀਆ ਇੱਕ ਛੋਟਾ ਜਿਹਾ ਮੁਲਕ ਆ, ਉਹਨੇ ਕਿਹਾ ਨਹੀਂ, ਅਸੀਂ ਆਪਣਾ ਜਹਾਜ਼ ਭੇਜਾਂਗੇ, ਤੁਸੀਂ ਸਾਡੇ ਲੋਕਾਂ ਨੂੰ ਬੰਨ੍ਹ ਕੇ ਨਹੀਂ ਲਿਆ ਸਕਦੇ। ਹਿੰਦੁਸਤਾਨ ਨੇ ਨਹੀਂ ਕੀਤਾ। ਸਾਡਾ ਬਹੁਤ ਇਸ ਗੱਲ ਤੇ ਆਬਜੈਕਸ਼ਨ ਹੈਗਾ ਔਰ ਮੈਨੂੰ ਸਾਰੇ ਪੰਜਾਬੀ ਉਹਨਾਂ ਫੈਮਲੀਆਂ ਨਾਲ ਜਿਹੜੇ ਜਿਹੜੇ ਬੱਚੇ ਵਾਪਸ ਆ ਗਏ, ਉਹਨਾਂ ਨਾਲ ਸਹਾਨੁਭੂਤੀ ਆ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਭਾਈ ਉਹਨਾਂ ਦੇ ਰੋਜ਼ਗਾਰ ਦਾ ਔਰ ਉਹਨਾਂ ਦੀਆਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਇੰਨਾ ਖਰਚਾ ਹੋਇਆ, ਉਹਦਾ ਉਹਦਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ।